ਸਤਨਾਮ ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਰੇ ਨਰ ਏ ਸਾਚੀ ਜੀਤਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਵਾਰ ਰਹਾਉ। ਬਾਰੂ ਪੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਤੈਸੇ ਹੀ ਸੁਖ ਮਾਇਆ ਕੇ, ਉਰਜਿਓ ਕਾਂ ਗਵਾਰ। ਅਜਹੂ ਸਮਝ ਕਸ ਬਿਗਰਿਓ ਨਾਹਨ, ਭਜ ਲੇ ਨਾਮ ਮੁਰਾਰ। ਕਹੋ ਨਾਨਕ ਨਿਜ ਪਤ ਸਾਧਨ ਕੋ, ਪਾਖਿਓ ਤੁਹੇ ਪੁਖਾ ਪੁਕਾਰ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਸ੍ਰੀ ਰਾਗ ਮਹਿਲਾ ਪਹਿਲਾ। ਤਨ ਜਲ ਬਲ ਮਾਟੀ ਭਇਆ, ਮਨ ਮਾਇਆ ਮੋਹਿ ਮਨੂਰ। ਔਗਣ ਫਿਰ ਲਾਗੂ ਭਏ, ਪੂਰਬ ਜਾਵੈ ਦੂਰ। ਬਿਨ ਸ਼ਬਦੈ ਪਰਮਾਈਐ, ਦੁਬਿਧਾ ਡੁਬੈ ਪੂਰ। ਮਨ ਰੇ ਸ਼ਬਦ ਚਿਤ ਲਾਏ। ਜਿਨ ਗੁਰਮੁਖ ਨਾਮ ਨ ਬੁਝਿਆ, ਮਰ ਜਨਮੈ ਆਵੇ ਜਾਏ ਰਹਾਉ। ਤਨ ਸੂਚਾ ਸੋ ਆਖੀਐ, ਜਿਸ ਮੈਂ ਸਾਚਾ ਨਾਉ। ਪੈ ਸਚ ਰਾਤੀ ਦੇਹੁ ਰੇ, ਜੇਵਾ ਸਚ ਨਾ ਸੁਆਉ। ਸੱਚੀ ਨਦਰ ਨਿਹਾਲੀਐ, ਬੌੜ ਨ ਪਾਵੈ ਤਾਉ। ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ। ਜਲ ਤੇ ਤ੍ਰਿਭਵਨ ਸਾਜਿਆ, ਕਟ ਕਟ ਜੋਤ ਸਮੋਏ। ਨਿਰਮਲ ਮੈਲਾ ਨਾ ਥੀਐ, ਸ਼ਬਦ ਰਤੈ ਪਤ ਹੋਏ। ਏ ਮਨ ਸਾਚ ਸੰਤੋਖਿਆ, ਨਦਰ ਕਰੈ ਤਿਸ ਮਾਹੀ। ਪੰਚ ਭੂਤ ਸਚ ਪੈ ਰਤੇ, ਜੋਤ ਸੱਚੀ ਮਨ ਮਾਹੇ। ਨਾਨਕ ਆਵਣ ਵਿਸਰੇ, ਗੁਰ ਰਾਖੈ ਪਤ ਤਾਹੇ। ਪੰਚ ਭੂਤ ਸਚ ਪੈ ਰਤੇ, ਜੋਤ ਸੱਚੀ ਮਨ ਮਾਹੇ। ਨਾਨਕ ਆਵਣ ਵਿਸਰੈ, ਗੁਰ ਰਾਖੈ ਪਤ ਤਾਹੇ। ਜੁਗੋ ਜੁਗ ਅਟਲ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਇਕੱਤਰ ਹੋਏ ਸਤ ਸੰਗੀ ਜਨੋ ਬੜ ਭਾਗੇ ਹਾਂ, ਜੋ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਨੂੰ ਸਾਂਭਦਿਆਂ ਹੋਇਆਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਇਕੱਤਰ ਹੋਕਰ ਨਿਤਨੇਮ ਦੀਆਂ ਬਾਣੀਆਂ ਦੇ ਨਾਲ ਸਾਂਝ ਪਾਉਂਦੇ ਹਾਂ। ਉਪਰੰਤ ਜੋ ਲੜੀਵਾਰ ਕਥਾ ਚੱਲ ਰਹੀ ਹੈ, ਜਿਹਦੇ ਵਿੱਚ ਆਪਾਂ ਸਿਰਾ ਆਰੰਭ ਕੀਤਾ ਹੋਇਆ ਤੇ ਗੁਰੂ ਨਾਨਕ ਮਹਾਰਾਜ ਦੇ ਸ਼ਬਦ ਉਹਨਾਂ ਦੀ ਵਿਚਾਰ ਆਪਾਂ ਸਰਵਣ ਕਰ ਰਹੇ ਹਾਂ। ਹੁਣ ਤੱਕ ਆਪਾਂ ਪਹਿਲਾ ਪਹਿਲੇ ਚੌਦਾਂ ਸ਼ਬਦ ਵਿਚਾਰ ਆਏ ਹਾਂ। ਇਹ ਜੋ ਸ਼ਬਦ ਮੈਂ ਆਪ ਸਾਹਮਣੇ ਗਾਇਨ ਕੀਤਾ ਹੈ, ਇਹ ਗੁਰੂ ਨਾਨਕ ਮਹਾਰਾਜ ਨੂੰ ਰਚਨ ਕੀਤਾ ਹੋਇਆ ਸੀ ਰਾਗ ਵਿੱਚ ਪੰਦਰਾਂ ਨੰਬਰ ਸ਼ਬਦ ਹੈ ਅਤੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਦੇ ਉੱਨੀ ਅਤੇ ਵੀਹ ਅੰਕ ਉੱਪਰ ਸੁਭਾਇਮਾਨ। ਧੰਨ ਗੁਰੂ ਨਾਨਕ ਮਹਾਰਾਜ ਇਸ ਸ਼ਬਦ ਵਿੱਚ ਕੀ ਸਮਝਾ ਰਹੇ ਹਨ, ਇਹਦੀ ਵਿਚਾਰ ਆਰੰਭਣ ਤੋਂ ਪਹਿਲਾਂ ਗੁਰਮਰਿਆਦਾ ਨਿਭਾਉਂਦੇ ਹੋਏ ਫਤਿਹ ਨਾਲ ਸਾਂਝ ਪਈਏ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਬਦ ਦੇ ਰਹਾਉ ਵਾਲੇ ਬੰਦ ਅੰਦਰ ਮਹਾਰਾਜ ਲਿਖਣਾ ਕਰਦੇ, ਮਨ ਰੇ ਸ਼ਬਦ ਧਰੋ ਚਿਤ ਲਾਏ। ਹੇ ਮੇਰੇ ਮਨਾ, ਗੁਰੂ ਦੇ ਸ਼ਬਦ ਵਿੱਚ ਚਿੱਤ ਜੋੜ ਤੇ ਇਸ ਤਰ੍ਹਾਂ ਤੂੰ ਸੰਸਾਰ ਸਮੁੰਦਰ ਤੋਂ, ਭਵ ਸਾਗਰ ਤੋਂ ਪਾਰ ਉਤਾਰਾ ਕਰ ਲੰਘ ਇਥੋਂ। ਜਿਨ ਗੁਰਮੁਖ ਨਾਮ ਨ ਬੁਝਿਆ, ਮਰ ਜਨਮੈ ਆਵੇ ਜਾਏ। ਜਿਸ ਨੇ ਗੁਰੂ ਦੇ ਸਨਮੁਖ ਰਹਿ ਕੇ ਗੁਰੂ ਦੀ ਰਾਹੀਂ ਨਾਮ ਨੂੰ ਬੁੱਝਿਆ ਸਮਝਿਆ ਨਹੀਂ, ਮਹਾਰਾਜ ਕਹਿੰਦੇ ਅਜਿਹੇ ਮਨੁੱਖ ਹਮੇਸ਼ਾ ਹੀ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਨੇ, ਉਹਨਾਂ ਦੀ ਆਤਮਿਕ ਮੌਤ ਹੁੰਦੀ ਰਹਿੰਦੀ ਹੈ। ਅਜਿਹੇ ਮਨੁੱਖਾਂ ਨੂੰ ਜਿਹੜੇ ਨਾਮ ਤੋਂ ਵਾਂਝੇ ਨੇ, ਜਿਹੜੇ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਰਹਿੰਦਿਆਂ ਹੋਇਆਂ ਵੀ ਚੰਗੇ ਕੰਮ ਕਰਨ ਤੋਂ ਦੂਰ ਨੇ। ਹੁਣ ਗੁਰੂ ਨਾਨਕ ਮਹਾਰਾਜ ਇਸ ਰਹਾਉ ਵਿੱਚ ਮਨ ਨੂੰ ਸਮਝਾਇਆ ਹੈ। ਰਹਾਉ ਵਾਲੇ ਬੰਦ ਵਿੱਚ ਮਨ ਨੂੰ ਸਮਝਾ ਰਹੇ ਨੇ ਕਿ ਮਨ ਉਸ ਗੁਰੂ ਦੇ ਸ਼ਬਦ ਵਿੱਚ ਚਿੱਤ ਜੋੜ ਜਿੰਨੇ ਤੈਨੂੰ ਇਸ ਭਵ ਸਾਗਰ ਵਿੱਚੋਂ ਪਾਰ ਉਤਾਰਾ ਕਰਵਾਉਣਾ। ਹੁਣ ਭਵ ਸਾਗਰ ਹੈ ਕੀ? ਮਨੁੱਖ ਬਚਪਨ ਤੋਂ ਲੈ ਕੇ ਮਰਨ ਤੱਕ ਆਪਣੇ ਮਨ ਵਿੱਚ ਕਈ ਇੱਛਾਵਾਂ, ਕਈ ਭਾਵਨਾਵਾਂ ਰੱਖਦਾ ਹੈ, ਆਪਣੇ ਪ੍ਰਤੀ, ਲੋਕਾਂ ਪ੍ਰਤੀ। ਉਹਦੇ ਮਨ ਦੇ ਵਿੱਚ ਆਪਣੇ ਪਰਿਵਾਰ ਪ੍ਰਤੀ ਤੇ ਹੋਰ ਲੋਕਾਂ ਪ੍ਰਤੀ ਵੱਖ-ਵੱਖ ਭਾਵਨਾਵਾਂ, ਇੱਛਾਵਾਂ ਹੁੰਦੀਆਂ ਨੇ।
ਉਹਨਾਂ ਭਾਵਨਾਵਾਂ, ਵਿਚਾਰਾਂ, ਮਤ ਤੋਂ ਹੀ ਪਤਾ ਲੱਗਦਾ ਹੈ ਕਿ ਮਨੁੱਖ ਦਾ ਕਿਰਦਾਰ ਕਿਹੋ ਜਿਹਾ ਹੈ। ਹੁਣ ਭਵ ਸਾਗਰ ਵੀ ਇਸ ਮਤ, ਇਸ ਭਾਵਨਾਵਾਂ ਤੇ ਇੱਛਾਵਾਂ ਤੇ ਡਿਪੈਂਡ ਕਰਦਾ ਹੈ। ਮਨੁੱਖ ਦੀ ਜਿਹੜੀ ਵਿਕਾਰਾਂ ਪ੍ਰਤੀ, ਵਿਕਾਰਾਂ ਦੇ ਨਾਲ ਭਾਵਨਾਵਾਂ ਬਣਦੀਆਂ ਨੇ, ਮਨ ਵਿੱਚ ਵਾਸਨਾਵਾਂ ਉੱਠਦੀਆਂ ਨੇ, ਮਨ ਵਿੱਚ ਵਿਚਾਰ ਉੱਠਦੀ ਹੈ, ਇੱਛਾ ਉੱਠਦੀ ਹੈ ਵਿਕਾਰਾਂ ਦੇ ਕਾਰਨ। ਉਸ ਭਵ ਸਾਗਰ ਤੋਂ ਬਚਣ ਦੀ ਗੱਲ ਕੀਤੀ ਹੈ ਜਿਹੜਾ ਸੰਸਾਰ ਮਨੁੱਖ ਦਾ ਹੈ, ਕਿਉਂਕਿ ਜਦੋਂ ਮਨ ਵਿੱਚ ਵਿਕਾਰ ਉਤਪੰਨ ਹੁੰਦੇ ਨੇ, ਆਪਣੇ ਜ਼ੋਰ ਤੇ ਆਉਂਦੇ ਨੇ, ਤਦੋਂ ਮਨੁੱਖ ਦੇ ਆਲੇ ਦੁਆਲੇ ਉਹਨੂੰ ਉਹੋ ਜਿਹਾ ਹੀ ਪ੍ਰਤੀਤ ਹੁੰਦਾ ਹੈ। ਹੁਣ ਜਦੋਂ ਮਨ ਦੇ ਵਿੱਚ ਲਾਲਚ ਹੈ ਨਾ, ਜਦੋਂ ਮਨੁੱਖ ਦੇ, ਉਹ ਆਪਣੇ ਆਸ-ਪਾਸ ਲਾਲਚ ਦੇ ਚੱਲਦੇ ਹੋਏ ਹਰ ਇੱਕ ਚੀਜ਼ ਨੂੰ ਉਸੇ ਭਾਵ ਦੇ ਨਾਲ ਵੇਖਦਾ ਹੈ। ਮੰਨ ਲਓ ਉਹਦੇ ਆਸ-ਪਾਸ ਕੋਈ ਸਾਧਨ, ਕੋਈ ਵਸਤੂ ਹੈ, ਉਹਦੇ ਮਨ ਵਿੱਚ ਲਾਲਚ ਇਹੀ ਆਉਂਦੀ ਰਹਿੰਦੀ ਕਿ ਸ਼ਾਇਦ ਇਹ ਮੇਰੇ ਕੋਲ ਵੀ ਆ ਜਾਏ, ਮੈਂ ਇਹਨੂੰ ਪਾ ਲਵਾਂ ਜਾਂ ਇਹ ਚੋਰੀ ਕਰ ਲਵਾਂ। ਉਹ ਆਪਣੇ ਮਨ ਦੇ ਉਸ ਵਿਕਾਰ ਦੇ ਕਰਕੇ ਆਪਣੇ ਆਲੇ ਦੁਆਲੇ ਉਹੀ ਸੋਚ ਰੱਖਦਾ ਹੈ। ਜੇ ਉਹਦੇ ਮਨ ਵਿੱਚ ਕ੍ਰੋਧ ਹੈਗਾ ਤਾਂ ਆਪਣੇ ਆਲੇ ਦੁਆਲੇ ਲੋਕਾਂ ਦੇ ਨਾਲ ਖਿੱਚ ਕੇ ਬੋਲਦਾ ਹੈ ਤੇ ਕਦੇ ਵੀ ਮਨ ਵਿੱਚ ਸ਼ਾਂਤੀ ਨਹੀਂ ਲੈ ਕੇ ਆਉਂਦਾ। ਜੇ ਮਨ ਵਿੱਚ ਕਾਮ ਹੈ, ਆਸ-ਪਾਸ ਹਰ ਇੱਕ ਪਰਾਏ ਰੂਪ ਨੂੰ ਉਹ ਉਸੇ ਭਾਵਨਾ ਦੇ ਨਾਲ ਦੇਖਦਾ ਹੈ। ਇਸ ਕਰਕੇ ਮਹਾਰਾਜ ਨੇ ਇਸ ਭਵ ਸਾਗਰ ਤੋਂ ਬਚਣ ਦੀ ਗੱਲ ਕੀਤੀ ਹੈ ਕਿ ਭਾਈ ਮਨ ਨੂੰ ਵਿਕਾਰਾਂ ਤੋਂ ਬਚਾ, ਆਪਣੀਆਂ ਭਾਵਨਾਵਾਂ ਨੂੰ ਸਹੀ ਕਰ, ਆਪਣੀ ਆਸਾਂ ਜਿਹੜੀ ਇੱਛਾਵਾਂ ਨੇ ਉਹਨੂੰ ਸਹੀ ਬਣਾ। ਕੀ ਕਰ? ਚਿੱਤ ਜੋੜ ਅਕਾਲ ਪੁਰਖ ਦੇ ਨਾਲ, ਗੁਰੂ ਦੇ ਨਾਲ। ਜਦੋਂ ਗੁਰੂ ਦੇ ਨਾਲ ਚਿੱਤ ਜੋੜੇਗਾ ਤੇ ਫਿਰ ਤੇਰੇ ਮਨ ਤੇ ਕੰਟਰੋਲ ਹੋ ਜਾਏਗਾ, ਫਿਰ ਤੇਰੇ ਮਨ ਵਿੱਚ ਵਿਕਾਰ ਨਹੀਂ, ਗੁਰੂ ਗੁਰੂ ਦੇ ਗੁਣ ਪੈਦਾ ਹੋਣਗੇ। ਫਿਰ ਜਿਹੜੀ ਆਪਾਂ ਅਰਦਾਸ ਵਿੱਚ ਗੱਲ ਕਰਦੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਵਿਚਾਰ ਮਨ ਵਿੱਚ ਰਹੇਗੀ, ਇਹ ਭਾਵਨਾ ਮਨ ਵਿੱਚ ਰਹੇਗੀ। ਜਦੋਂ ਨਾਮ ਹੋਏਗਾ, ਸ਼ਬਦ ਦੀ ਵਿਚਾਰ ਹੋਏਗੀ ਨਾ, ਫਿਰ ਮਨ ਵਿੱਚ ਇਹ ਰਹੇਗਾ ਕਿ ਗੁਰੂ ਮੇਰੇ ਅੰਗ ਸੰਗ ਹੈ। ਫਿਰ ਮਨੁੱਖ ਹਰ ਇੱਕ ਮਨੁੱਖ ਦੇ ਵਿੱਚ ਉਸ ਪਰਮਾਤਮਾ ਨੂੰ ਦੇਖਦਾ ਹੈ, ਅਕਾਲ ਪੁਰਖ ਨੂੰ ਦੇਖਦਾ ਹੈ। ਇਸ ਤਰ੍ਹਾਂ ਭਾਈ ਕਨ੍ਹਈਆ ਜੀ, ਆਪਾਂ ਸਾਰਿਆਂ ਨੇ ਸਾਖੀ ਸੁਣੀ ਹੋਈ ਹੈ।
ਕਿ ਉਹ ਜਿਸ ਤਰ੍ਹਾਂ ਉਹ ਸਾਰਿਆਂ ਦੇ ਵਿੱਚ, ਭਾਵੇਂ ਆਪਣੇ ਸਿੱਖ ਸਨ, ਭਾਵੇਂ ਦੁਸ਼ਮਣ ਦੀ ਸੈਨਾ ਸੀ, ਹਰ ਇੱਕ ਦੇ ਵਿੱਚ ਉਹ ਗੁਰੂ ਮਹਾਰਾਜ ਦੇਖਦੇ ਸਨ ਤੇ ਉਹ ਹਰ ਇੱਕ ਦੀ ਸੇਵਾ ਕਰ ਰਹੇ ਸੀ ਬਾਣੀ ਦੇ ਨਾਲ। ਮਹਾਰਾਜ ਇਸੇ ਤਰ੍ਹਾਂ ਫਿਰ ਮਨੁੱਖ ਜਿਹੜਾ ਹੈ ਨਾ, ਗੁਰੂ ਦੇ ਵਿੱਚ ਸ਼ਬਦ, ਗੁਰੂ ਦੇ ਸ਼ਬਦ ਵਿੱਚ ਚਿੱਤ ਜੋੜ ਕੇ ਹਰ ਵਕਤ ਆਪਣੇ ਅੰਗ ਸੰਗ ਉਸ ਪਰਮਾਤਮਾ ਨੂੰ ਦੇਖਦਾ ਹੈ, ਅਕਾਲ ਪੁਰਖ ਨੂੰ ਦੇਖਦਾ ਹੈ ਤੇ ਹਰ ਵਕਤ ਮਨੁੱਖ ਦੇ ਵਿੱਚ ਵੀ ਇਹ ਚਿੱਤ ਜੋੜਨ ਦੇ ਕਰਕੇ ਸਦਕਾ ਹੋ ਸਕਦਾ ਹੈ। ਕਈ ਵਾਰ ਅਸੀਂ ਹੱਥਾਂ ਦੇ ਨਾਲ ਕਾਰਜ ਕੁਝ ਹੋਰ ਕਰ ਰਹੇ ਹੁੰਦੇ ਹਾਂ, ਮਨ ਕਿਸੇ ਹੋਰ ਪਾਸੇ ਜੁੜਿਆ ਹੁੰਦਾ। ਜਦੋਂ ਮਨੁੱਖ ਕੋਈ ਸਾਧਨ ਚਲਾ ਰਿਹਾ ਹੈ, ਡਰਾਈਵਰੀ ਕਰ ਰਿਹਾ ਹੈ, ਉਹਦਾ ਮਨ, ਉਹਦਾ ਤਨ ਉਸੇ ਵਿੱਚ ਹੋਣਾ ਚਾਹੀਦਾ ਹੈ, ਕਿਉਂਕਿ ਉਹਨੇ ਧਿਆਨ ਰੱਖਣਾ ਹੈ ਸਾਹਮਣੇ ਵੀ ਤੇ ਸ਼ੀਸ਼ਿਆਂ ਦੇ ਰਾਹੀਂ ਪਿੱਛੇ ਵੀ, ਕੋਈ ਪਿੱਛੋਂ ਗੱਡੀ ਤੇ ਨਹੀਂ ਆ ਰਹੀ, ਮੈਂ ਮੋੜਨ ਲੱਗਾ ਹੈ, ਕੱਟ ਕੱਟਣਾ ਹੈ, ਪਿੱਛੋਂ ਕੋਈ ਜਿਹੜਾ ਗੱਡੀ ਆ ਕੇ ਵਿੱਚ ਨਾ ਵੱਜ ਜਾਏ। ਜਾਂ ਜੋ ਸੜਕ ਤੇ ਸਿੰਬਲ ਲੱਗੇ ਹੁੰਦੇ ਨੇ, ਦੇਖਣਾ ਵੀ ਕਿੱਥੇ ਕਿੰਨੀ ਸਪੀਡ ਹੈ, ਕਿੱਧਰ ਨੂੰ ਮੁੜਨਾ ਹੈ, ਕਿੱਥੇ ਹੌਲੀ ਚੱਲਣ ਦਾ ਸੰਦੇਸ਼ ਦਿੱਤਾ ਗਿਆ ਹੈ। ਇਹ ਸਾਰੇ ਚੀਜ਼ਾਂ ਧਿਆਨ ਰੱਖ ਕੇ ਹੋਏ ਉਹ ਡਰਾਈਵਿੰਗ ਕਰਨੀ ਪੈਂਦੀ ਤੇ ਇਹ ਇਸ ਵਾਸਤੇ ਮਨ ਤੇ ਤਨ ਦੋਨੇ ਇੱਕ ਸਥਿਰ ਹੋਣੇ ਚਾਹੀਦੇ ਨੇ। ਜਦੋਂ ਮਨ ਖਿਲੜ ਕੇ ਹੋਰ ਪਾਸੇ ਲੱਗ ਗਿਆ, ਕਿਸੇ ਹੋਰ ਪਾਸੇ ਧਿਆਨ ਚਲਾ ਗਿਆ, ਸਪੀਡ ਲਿਮਟ ਨਹੀਂ ਦੇਖੀ, ਇਹ ਨਹੀਂ ਦੇਖਿਆ ਪਿੱਛੇ ਕੌਣ ਆ ਰਿਹਾ, ਇਹ ਨਹੀਂ ਦੇਖਿਆ ਵੀ ਅੱਗੇ ਕਿਉਂ ਮੋੜ ਹੈ ਜਾਂ ਕਿਸ ਤਰ੍ਹਾਂ ਹੈ, ਤਨ ਜਿਹੜਾ ਉਹ ਸਪੀਡ ਵਧਾਈ ਜਾ ਰਿਹਾ ਹੈ ਤੇ ਮਨੁੱਖ ਦਾ ਮਨ ਕਿਸੇ ਹੋਰ ਪਾਸੇ ਲੱਗਾ ਹੋਇਆ ਹੈ। ਇਸ ਤਰ੍ਹਾਂ ਮਨੁੱਖ ਦਾ ਜਿਹੜਾ ਉਹ ਐਕਸੀਡੈਂਟ ਹੋ ਜਾਏਗਾ ਤੇ ਨੁਕਸਾਨ ਕਰ ਬੈਠੇਗਾ। ਜਦੋਂ ਮਨੁੱਖ ਧਾਰਮਿਕ ਵਾਲੇ ਪਾਸੇ ਆਉਂਦਾ ਹੈ, ਆਪਣੇ ਜੀਵਨ ਵਾਲੇ ਪਾਸੇ ਆਉਂਦਾ ਹੈ, ਇਹ ਜੀਵਨ ਦੀ ਜਿਹੜੀ ਕਾਰ ਚਲਾ ਰਿਹਾ ਹੈ, ਜੇਕਰ ਮਨ ਕਿਸੇ ਹੋਰ ਪਾਸੇ ਲੱਗਾ ਹੋਇਆ ਨਾ, ਤੇ ਇਹ ਆਪਣੇ ਜੀਵਨ ਵਿੱਚ ਆਪਣਾ ਨੁਕਸਾਨ ਕਰਵਾ ਲਏਗਾ। ਮਨ ਨੂੰ ਧਿਆਨ ਰੱਖਣਾ ਪੈਣਾ ਹੈ ਗੁਰੂ ਦੀ ਮੱਤ ਰਾਹੀਂ ਕਿ ਮੇਰੇ ਉੱਪਰ ਕਾਮ ਤੇ ਨਹੀਂ ਹਾਵੀ ਹੋ ਰਿਹਾ, ਮੇਰੇ ਮੱਤ ਭੈੜੀ ਤਾਂ ਨਹੀਂ ਹੋ ਰਹੀ। ਜਦੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਦਾ ਹੋਇਆ ਮਨੁੱਖ ਚੱਲੇਗਾ ਤੇ ਜੀਵਨ ਵਿੱਚ ਕਦੇ ਵੀ ਨੁਕਸਾਨ ਨਹੀਂ ਹੋਏਗਾ ਤੇ ਜੀਵਨ ਕਦੇ ਵੀ ਜਿਹੜਾ ਹੈ ਉਹ ਭਵ ਸਾਗਰ ਵਿੱਚ ਫਸੇਗਾ ਨਹੀਂ, ਡੁੱਬੇਗਾ ਨਹੀਂ। ਜਿਨ੍ਹਾਂ ਨੇ ਮਹਾਰਾਜ ਕਹਿੰਦੇ ਜਿਸ ਨੇ ਚਿੱਤ ਨਹੀਂ ਜੋੜਿਆ, ਜਿਨ੍ਹਾਂ ਨੇ ਗੁਰੂ ਦੇ ਰਾਹੀਂ ਆਪਣੇ ਮਨ ਨੂੰ ਉਸ ਪਰਮਾਤਮਾ ਦੇ ਨਾਲ ਨਹੀਂ ਜੋੜਿਆ, ਮਹਾਰਾਜ ਕਹਿੰਦੇ ਉਸ ਮਨੁੱਖ ਦਾ ਫਿਰ ਇਸ ਸੰਸਾਰ ਵਿੱਚ ਜੰਮਣ ਮਰਨ ਲੱਗਾ ਰਹਿੰਦਾ ਹੈ। ਉਹ ਆਤਮਿਕ ਮੌਤੇ ਮਰ ਕੇ ਹੋਰ ਹੋਰ ਜੂਨਾਂ ਦੇ ਵਿੱਚ ਭਟਕਦਾ ਰਹਿੰਦਾ ਹੈ, ਫਸਦਾ ਰਹਿੰਦਾ ਹੈ। ਇਹਦੇ ਜੀਵਨ ਦੀ ਇੱਕ ਕਾਇਆ ਬਣ ਜਾਂਦੀ, ਜੀਵਨ ਦਾ ਇਹ ਹਾਲਾਤ ਬਣ ਜਾਂਦੇ। ਪਹਿਲੇ ਬੰਦ ਵਿੱਚ ਮਹਾਰਾਜ ਲਿਖਣਾ ਕਰਦੇ ਨੇ, ਤਨ ਜਲ ਬਲ ਮਾਟੀ ਪਿਆ ਮਨ ਮਾਇਆ ਮੋਹਿ ਬਲੀ। ਜਿਹੜਾ ਇਹ ਤਨ ਹੈ ਨਾ, ਇਹ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਵਿੱਚ ਜਲ ਕੇ ਸੁਆਹ ਹੋ ਗਿਆ, ਇਹ ਸੜ ਚੁੱਕਾ ਹੈ ਅਤੇ ਸੜ ਕੇ ਲੋਹੇ ਵਾਂਗ ਬਣ ਚੁੱਕਾ ਹੈ। ਇਸ ਮਨ ਤੇ ਤਨ ਨੂੰ ਮਾਇਆ ਨੇ ਸਾੜ ਕੇ ਕਠੋਰ ਬਣਾ ਦਿੱਤਾ ਹੈ। ਕਈ ਵਾਰ ਜਿਹੜੇ ਮਨੁੱਖ ਗਲਤ ਕਾਰਜ ਕਰਦੇ ਨੇ, ਜਿਨ੍ਹਾਂ ਨੇ ਜੀਵਨ ਵਿੱਚ ਭੈੜੇ ਕਰਮ ਕੀਤੇ, ਕੋਈ ਵੀ ਮਨੁੱਖ ਹੈ ਨਾ, ਹੁਣ ਉਹਦਾ ਮਨ ਕਠੋਰ ਹੋ ਚੁੱਕਾ ਹੈ, ਕਿਉਂਕਿ ਉਹਦਾ ਮਨ ਇਹ ਨਹੀਂ ਦੇਖਦਾ ਕਿ ਇਹਨਾਂ ਕੰਮਾਂ ਦਾ ਨਤੀਜਾ ਕੀ ਹੋਵੇਗਾ। ਪਤਾ ਹੈ ਪਰ ਉਸ ਬਾਰੇ ਸੋਚਦਾ ਨਹੀਂ। ਹੁਣ ਜਿਹੜਾ ਨਸ਼ਾ ਵੇਚ ਰਿਹਾ ਹੈ ਜਾਂ ਨਸ਼ਾ ਕਰ ਰਿਹਾ ਹੈ, ਉਹਨੂੰ ਆਪਣੇ ਹਾਲਾਤਾਂ ਦਾ ਪਤਾ ਹੈ। ਜਿਹੜਾ ਮਨੁੱਖ ਨਸ਼ਾ ਕਰਦਾ ਹੈ ਨਾ, ਨਸ਼ਾ ਕਰਨਾ ਸ਼ੁਰੂ ਕਰਦਾ, ਉਹਨੂੰ ਪਤਾ ਹੁੰਦਾ ਹੈ ਕਿ ਮੈਂ ਮੇਰਾ ਹਾਲਾਤ ਕੀ ਬਣਨਗੇ, ਇਹਦਾ ਨਤੀਜਾ ਕੀ ਹੋਏਗਾ। ਪਰ ਉਸ ਨਸ਼ੇ ਦਾ ਸਿਰ ਉੱਪਰ ਐਡਾ ਜਨੂਨ ਹੈ, ਐਡਾ ਵੱਡਾ ਨਸ਼ਾ ਉਹਨੂੰ ਹੋ ਚੁੱਕਾ ਹੈ, ਉਹਦੀ ਆਦਤ ਏਡੀ ਪੈ ਚੁੱਕੀ ਹੈ ਕਿ ਉਹਦਾ ਮਨ ਕਠੋਰ ਹੋ ਕੇ ਉਸ ਦਸ਼ਾ ਨੂੰ, ਉਸ ਹਾਲਾਤਾਂ ਨੂੰ ਚੇਤੇ ਨਹੀਂ ਕਰਦਾ, ਸਿਰਫ ਕੁਝ ਸਮੇਂ ਦੇ ਆਨੰਦ ਵਾਸਤੇ, ਕੁਝ ਸਮੇਂ ਦੇ ਉਹ ਸਵਾਦ ਵਾਸਤੇ ਨਸ਼ਾ ਕਰਦਾ ਹੈ ਤੇ ਭੁੱਲ ਜਾਂਦਾ ਕਿ ਮੇਰਾ ਹੋਣਾ ਕੀ। ਇਹ ਮਨ ਕਠੋਰ ਹੋ ਚੁੱਕਾ ਹੈ ਕਿਉਂਕਿ ਉਹਦਾ ਪਿਆਰ ਉਸ ਨਸ਼ੇ ਦੇ ਨਾਲ ਪੈ ਚੁੱਕਾ ਹੈ। ਨਸ਼ੇ ਦੇ ਨਾਲ ਜਿਹੜੀ ਕੁਝ ਸਮੇਂ ਵਾਸਤੇ ਸਰੀਰ ਨੂੰ ਉਹ ਆਨੰਦ ਮਿਲਣਾ ਹੈ, ਸਵਾਦ ਮਿਲਣਾ ਹੈ, ਰਸ ਮਿਲਣਾ ਹੈ, ਉਸ ਪਿਆਰ ਦੇ ਵਿੱਚ, ਉਸ ਮਾਇਆ ਦੇ ਵਿੱਚ ਇਹ ਆਪਣੀ ਹੋਣ ਵਾਲੀ ਦਸ਼ਾ ਤੋਂ ਭਟਕ ਚੁੱਕਾ ਹੈ ਤੇ ਇਹ ਕਾਰਜ ਕਰਦਾ ਰਹਿੰਦਾ ਹੈ। ਔਗਣ ਫਿਰ ਲਾਗੂ ਭਏ ਕੂੜ ਵਜਾਵੇ ਕੂੜ, ਫਿਰ ਵੀ ਵਿਕਾਰ ਉਸ ਦੀ ਖਲਾਸੀ ਨਹੀਂ ਕਰਦੇ। ਉਹ ਅਜੇ ਵੀ ਕੂੜ ਵਿੱਚ ਮਸਤ ਰਹਿ ਕੇ ਮਾਇਆ ਦੇ ਮੋਹ ਵਿੱਚ ਵਾਜਾ ਵਜਾਉਂਦਾ ਹੈ। ਮਤਲਬ ਕਿ ਇੰਨਾ ਕੁਝ ਹੋ ਗਿਆ, ਮਾਇਆ ਵਿੱਚ ਗਲਤਾਨ ਹੋ ਗਿਆ, ਸੜ ਗਿਆ, ਕਠੋਰ ਹੋ ਗਿਆ, ਫਿਰ ਵੀ ਉਹ ਵਿਕਾਰਾਂ ਨੂੰ ਤਿਆਗਦਾ ਨਹੀਂ, ਵਿਕਾਰਾਂ ਨੂੰ ਆਪਣੇ ਕੰਟਰੋਲ ਵਿੱਚ ਨਹੀਂ ਕਰਦਾ, ਉਹਨਾਂ ਵਿੱਚ ਹੀ ਵਸ ਵਿੱਚ ਰਿਹਾ ਰਹਿੰਦਾ ਹੈ।
ਜੀਵਨ ਦੇ ਵਿੱਚ ਨੁਕਸਾਨ ਹੁੰਦਾ ਜਾ ਰਿਹਾ ਹੈ, ਹੁੰਦਾ ਜਾ ਰਿਹਾ ਹੈ। ਲਾਲਚ ਵਸ ਪੈ ਕੇ, ਕ੍ਰੋਧ ਵਸ ਪੈ ਕੇ, ਮਾਇਆ ਵਸ ਪੈ ਕੇ ਸਰੀਰ ਗਿਰਦਾ ਜਾ ਰਿਹਾ ਹੈ, ਆਚਰਣ ਗਿਰਦਾ ਜਾ ਰਿਹਾ ਹੈ, ਫਿਰ ਵੀ ਮਨ ਵਿਕਾਰਾਂ ਵੱਲ ਪਾਸਾ ਹਟਦਾ ਨਹੀਂ ਪਿਆ। ਮਨੁੱਖ ਫਿਰ ਵੀ ਮਾਇਆ ਦੇ ਵਿੱਚ ਪਿਆ ਪਿਆ ਆਪਣਾ ਜੀਵਨ ਖਰਾਬ ਕਰੀ ਜਾਂਦਾ ਹੈ। ਸਾਡਾ ਸਿੱਖ ਇਤਿਹਾਸ ਬੜਾ ਮਹਾਨ ਰਿਹਾ ਸਾਡੇ ਯੋਧਿਆਂ ਕਰਕੇ, ਸੂਰਮਿਆਂ ਕਰਕੇ, ਜਿਨ੍ਹਾਂ ਨੇ ਕਦੇ ਵੀ ਮਾਇਆ ਦਾ ਸਹਾਰਾ ਨਹੀਂ ਲਿਆ, ਜਿਨ੍ਹਾਂ ਨੇ ਕਦੇ ਹੀ ਆਪਣੇ ਮਨ ਉੱਪਰ ਵਿਕਾਰ ਨੂੰ ਹਾਵੀ ਹੋ ਦਿੱਤਾ। ਉੱਥੇ ਹੀ ਸਾਡੇ ਸਿੱਖ ਸਮਾਜ ਦੇ ਵਿੱਚ, ਸਿੱਖ ਇਤਿਹਾਸ ਵਿੱਚ ਐਸੇ ਲੋਕ ਵੀ ਰਹੇ ਨੇ ਜਿਨ੍ਹਾਂ ਨੇ ਆਪਣੇ ਲਾਲਚ ਕਰਕੇ ਸਾਡੇ ਆਪਣੇ ਦੇ ਨਾਲ ਗਦਾਰੀਆਂ ਕੀਤੀਆਂ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਐਡਾ ਮਹਾਨ ਰਾਜ ਹੈ, ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ। ਸਭ ਤੋਂ ਮਹਾਨ ਰਾਜ ਤੇ ਵਪਾਰਕ ਕੇਂਦਰ ਸਮਝਿਆ ਜਾਂਦਾ ਹੈ। ਪਰ ਇਸ ਰਾਜ ਨੂੰ ਦੇਖ ਕੇ ਮਨ ਵਿੱਚ ਲਾਲਚ ਲਿਆਈ ਕਿ ਸਾਨੂੰ ਇਹ ਰਾਜ ਮਿਲ ਜਾਏ, ਕਿ ਕੁਝ ਹਿੱਸਾ ਸਾਡੇ ਹਿੱਸੇ ਵਿੱਚ ਵੀ ਆ ਜਾਏ, ਅਸੀਂ ਵੀ ਇਸ ਤਰ੍ਹਾਂ ਰਾਜ ਕਰੀਏ। ਧਿਆਨ ਸਿੰਘ ਡੋਗਰੇ ਵਰਗੇ ਡੋਗਰਿਆਂ ਦੇ ਸਮੂਹ ਨੇ ਲਾਲਚ ਲਿਆਂਦੀ ਮਨ ਵਿੱਚ, ਉਹ ਮਾਇਆ ਮਨ ਵਿੱਚ ਆ ਗਈ। ਇਹ ਚਾਹਿਆ ਕਿ ਅਸੀਂ ਜਿਹੜਾ ਹੈ ਨਾ ਕਾਬਜ਼ ਹੋ ਜਾਈਏ, ਸਾਡੇ ਹੱਥ ਵਿੱਚ ਸਭ ਕੁਝ ਆ ਜਾਏ। ਜਿਹਦੇ ਚੱਲਦੇ ਕੀ ਕੀਤਾ, ਆਪਣੇ ਦੇ ਨਾਲ ਗਦਾਰੀ ਕੀਤੀ, ਮਹਾਰਾਜਾ ਰਣਜੀਤ ਸਿੰਘ ਦੇ ਨਾਲ ਗਦਾਰੀ ਕੀਤੀ ਹੈ, ਅੰਗਰੇਜ਼ਾਂ ਦੇ ਨਾਲ ਮਿਲ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਖਤਮ ਕਰਨ ਦੀ ਚਾਲਾਂ ਚੱਲੀਆਂ ਗਈਆਂ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਧੋਖੇ ਦੇ ਨਾਲ ਸੰਸਾਰ ਤੋਂ ਭੇਜਿਆ ਗਿਆ। ਸਰਦਾਰ ਹਰੀ ਸਿੰਘ ਨਲਵਾ ਨੂੰ ਧੋਖੇ ਦੇ ਨਾਲ ਮਾਰਿਆ ਗਿਆ। ਉਹਨਾਂ ਦੇ ਮਹਾਰਾਜਾ ਰਣਜੀਤ ਸਿੰਘ ਦੇ ਬੱਚਿਆਂ ਨੂੰ ਜਿਹੜਾ ਹੈ ਧੋਖੇ ਦੇ ਨਾਲ ਮਾਰਿਆ ਗਿਆ। ਸਰਦਾਰਾਂ ਦੇ ਵਿੱਚ ਜਿਹੜੇ ਵੱਖ-ਵੱਖ ਰਾਜਾਂ ਦੇ ਸਰਦਾਰ ਸਨ, ਉਹਨਾਂ ਦੇ ਆਪਸੀ ਝਗੜੇ ਸ਼ੁਰੂ ਕਰਵਾਏ, ਆਪਸੀ ਜਿਹੜਾ ਹੈ ਮਤਭੇਦ ਕਰਵਾਏ, ਜਿਹਨਾਂ ਵਿੱਚ ਆਪਸੀ ਝਗੜੇ ਸ਼ੁਰੂ ਹੋ ਗਏ। ਇਸ ਕਰਕੇ ਤਾਂ ਜੋ ਇਹ ਆਪਸ ਵਿੱਚ ਲੜਦੇ ਰਹਿਣ, ਅਸੀਂ ਜਿਹੜਾ ਹੈ ਇਹ ਰਾਜ ਤੇ ਕਾਬਜ਼ ਹੋ ਜਾਈਏ। ਕਿੰਨਾ ਕੁਝ ਉਹਨਾਂ ਨੇ ਨੁਕਸਾਨ ਕਰ ਦਿੱਤਾ।
ਪਤਾ ਵੀ ਹੈ ਕਿ ਨੁਕਸਾਨ ਹੋ ਰਿਹਾ ਹੈ, ਇਸ ਬਾਰੇ ਕਿਸੇ ਨੂੰ ਪਤਾ ਲੱਗ ਗਿਆ ਤੇ ਸਾਨੂੰ ਮਾਰ ਦਿੱਤਾ ਜਾਏਗਾ। ਮਹਾਰਾਜ ਨੂੰ ਪਤਾ ਲੱਗ ਚੁੱਕਾ ਹੈ, ਕਈ ਸਰਦਾਰ ਜਾਣਦੇ ਹਨ ਕਿ ਡੋਗਰੇ ਕੀ ਕਰ ਰਹੇ ਨੇ, ਪਰ ਫਿਰ ਵੀ ਮਨ ਉਸੇ ਲਾਲਚ ਵਿੱਚ ਪਿਆ ਹੋਇਆ ਕਿ ਸਾਨੂੰ ਰਾਜ ਮਿਲ ਜਾਏ, ਮਿਲ ਜਾਏ, ਅਸੀਂ ਖੁੱਸ ਨਾ ਜਾਈਏ ਇਸ ਰਾਜ ਤੋਂ। ਉਸ ਰਾਜ ਦੇ ਕਰਕੇ, ਉਸ ਲਾਲਚ ਕਰਕੇ, ਉਸ ਮਾਇਆ ਕਰਕੇ ਉਸ ਪਿੱਛੇ ਲੱਗੇ ਹੋਏ ਨੇ ਤੇ ਗਲਤ ਤੇ ਗਲਤ ਕਰੀ ਜਾ ਰਹੇ ਨੇ, ਸਜ਼ਾਵਾਂ ਕਤਲ ਕਰਨੇ ਕਰੀ ਜਾ ਰਹੇ ਨੇ ਧੋਖੇ ਦੇ ਨਾਲ, ਤੇ ਰਾਜ ਪ੍ਰਾਪਤ ਹੋ ਜਾਏ। ਇਹ ਇਤਿਹਾਸ ਸਾਨੂੰ ਸਿਖਾ ਰਿਹਾ ਕਿ ਸਾਡੇ ਮਨਾਂ ਵਿੱਚ ਇੰਨੀ ਮਾਇਆ ਪ੍ਰਬਲ ਹੋ ਚੁੱਕੀ ਸੀ ਕਿ ਉਸ ਮਾਇਆ ਦੇ ਕਰਕੇ ਅਸੀਂ ਇਹ ਨਹੀਂ ਦੇਖਿਆ ਕਿ ਜਿਨ੍ਹਾਂ ਨੇ ਸਾਨੂੰ ਇੰਨੇ ਜੋਗਾ ਬਣਾਇਆ, ਜਿਨਨੇ ਸਾਨੂੰ ਸਹਾਰਾ ਦਿੱਤਾ, ਜਿਹਨੇ ਰਾਜ ਕਾਇਮ ਕੀਤਾ, ਜੇ ਉਹ ਰਹਿ ਜਾਵੇ ਅਸੀਂ ਉਹਦੇ ਅੰਡਰ ਕੰਮ ਕਰਦੇ ਰਹਿੰਦੇ ਸਾਰੀ ਉਮਰ ਅਸੀਂ ਜਿਹੜਾ ਹੈ ਉਹ ਰਾਜ 'ਚ ਰਹਿੰਦੇ, ਪਰ ਮਨ ਵਿੱਚ ਲਾਲਚ ਪ੍ਰਬਲ ਹੋ ਗਈ, ਇਸ ਕਰਕੇ ਕਾਰਜ ਕੀਤਾ। ਕਾਰਜ ਕਰਦੇ ਕਰਦੇ ਮਨ ਕਦੇ ਵੀ ਇਸ ਪਾਸੇ ਤੋਂ ਹਟਿਆ ਹੀ ਨਹੀਂ। ਬਿਨ ਸ਼ਬਦੇ ਭਰਮਾਈਐ ਡੁੱਬਦਾ ਡੁੱਬੈ ਕੂਰ। ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਤੋਂ ਬਗੈਰ ਮਨੁੱਖ ਜਿਹੜਾ ਮਾਇਆ ਵਿੱਚ ਹੀ ਡੁੱਬਦਾ ਜਾਂਦਾ ਰਹਿੰਦਾ ਹੈ ਤੇ ਕਦੇ ਵੀ ਉਹ ਇਸ ਭਵ ਸਾਗਰ ਵਿੱਚ ਪਾਰ ਉਤਾਰਾ ਨਹੀਂ ਕਰਦਾ, ਉਹ ਡੁੱਬਦਾ ਹੀ ਜਾਂਦਾ ਹੈ, ਡੁੱਬਦਾ ਹੀ ਜਾਂਦਾ ਹੈ। ਜਿੰਨਾ ਚਿਰ ਉਹ ਮਨੁੱਖ ਆਪਣੀ ਮੱਤ ਦੇ ਨਾਲ, ਗੁਰੂ ਦੀ ਮੱਤ ਦੇ ਨਾਲ ਮਨ ਨੂੰ ਸਮਝਾ ਕੇ ਇਸ ਪਾਸੇ ਨਹੀਂ ਲੈ ਕੇ ਆਉਂਦਾ, ਉਦੋਂ ਤੱਕ ਮਨੁੱਖ ਇਸ ਭਵ ਸਾਗਰ ਵਿੱਚ ਡੁੱਬਦਾ ਜਾਏਗਾ, ਡੁੱਬਦਾ ਜਾਏਗਾ। ਇਹਦੀ ਮੌਤ, ਆਤਮਿਕ ਮੌਤ ਜਿਹੜੀ ਉਹ ਪੱਕੀ ਹੈ ਜੇ ਉਹ ਇਸੇ ਤਰ੍ਹਾਂ ਚੱਲਦਾ ਰਿਹਾ। ਸੋ ਮਹਾਰਾਜ ਸਾਡੇ ਤੇ ਕਿਰਪਾ ਕਰਨ, ਅਸੀਂ ਇਸ ਭਵ ਸਾਗਰ ਵਿੱਚੋਂ ਪਾਰ ਲੰਘਣ ਵਾਸਤੇ ਗੁਰੂ ਦੁਆਰਾ ਸਮਝਾਏ ਗੁਰੂ ਸ਼ਬਦ ਦੇ ਨਾਲ ਚਿੱਤ ਜੋੜੀਏ, ਤਾਂ ਜੋ ਅਸੀਂ ਮਾਇਆ ਤੋਂ, ਵਿਕਾਰਾਂ ਤੋਂ ਬਚ ਸਕੀਏ। ਮਹਾਰਾਜ ਕਿਰਪਾ ਕਰਨ, ਅਸੀਂ ਬਾਣੀ ਪੜ੍ਹਦੇ ਹੋਏ ਆਪਣੇ ਜੀਵਨ ਨੂੰ ਸੁਖਾਲਾ, ਗੁਣਾਂ ਭਰਪੂਰ ਬਣਾਈਏ, ਰੋਜ਼ਾਨਾ ਸਹਿਜ ਪਾਠ ਕਰੀਏ, ਗੁਰਬਾਣੀ ਦੇ ਅਰਥਾਂ ਨੂੰ ਆਪ ਸਮਝੀਏ ਤੇ ਆਪਣੇ ਜੀਵਨ ਨੂੰ ਲਾਗੂ ਕਰੀਏ। ਸੋ ਇੰਨੀ ਕੁ ਬੇਨਤੀਆਂ ਕਰਦਾ ਹੈ ਦਾਸ ਖਿਮਾ ਦਾ ਜਾਚਕ ਹੈ। ਰਹਿੰਦੀਆਂ ਵਿਚਾਰਾਂ ਆਪਾਂ ਕੱਲ੍ਹ ਦੀ ਜ਼ਬਾਨ ਵਿੱਚ ਸਰਵਣ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਅੰਤ ਵਿੱਚ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।